Wishav Warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੁਮਨਪ੍ਰੀਤ ਕੌਰ, ਤਾਂ ਹਾਜ਼ਰ ਹੋਏ ਹਾਂ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਪਰ ਸਭ ਤੋਂ ਪਹਿਲਾਂ ਸਾਡੇ ਸਾਰੇ ਹੀ ਦਰਸ਼ਕਾਂ ਨੂੰ ਦੁਸ਼ਹਿਰੇ ਦੀਆਂ ਤੇ ਗਾਂਧੀ ਜਯੰਤੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਤਾਂ ਇਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ। ਡੀ ਹਿਊਜ਼ ਕੰਪਨੀ ਰਾਹੀਂ ਲੱਖਾਂ ਲੋਕਾਂ ਨੂੰ ਮਿਲਣਗੇ ਵਪਾਰ ਤੇ ਕਾਰੋਬਾਰ ਦੇ ਮੌਕੇ। ਜੀ ਹਾਂ, ਦੱਸ ਦਿੰਦੇ ਹਾਂ ਕਿ ਰਾਜਪੁਰਾ ਦੇ ਇਸ ਪਲਾਂਟ ਰਾਹੀਂ Punjab, ਹਰਿਆਣਾ, ਰਾਜਸਥਾਨ ਸਮੇਤ ਉੱਤਰ ਭਾਰਤ ਦੇ ਰਾਜਾਂ ਤੋਂ ਲੈ ਕੇ ਮੱਧ ਪ੍ਰਦੇਸ਼ ਤੱਕ ਲੱਖਾਂ ਲੋਕਾਂ ਨੂੰ ਸਿੱਧੇ ਤੇ ਅਸਿੱਧੇ ਰੂਪ ਦੇ ਵਿੱਚ ਵਪਾਰ ਅਤੇ ਕਾਰੋਬਾਰ ਹਾਸਲ ਹੋਵੇਗਾ। ਨੀਦਰਲੈਂਡਸ ਆਉਣ ਦਾ ਸੱਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ, ਮੈਂ ਕਬੂਲ ਕਰਦਾ ਹਾਂ ਅਤੇ ਮੈਂ ਚਾਹਾਂਗਾ ਕਿ ਕੁਝ ਕਿਸਾਨਾਂ ਨੂੰ ਨਾਲ ਲਿਆ ਕੇ ਉੱਥੋਂ ਦੀ ਖੇਤੀ ਪ੍ਰਣਾਲੀ ਅਤੇ ਸਹਾਇਕ ਉਦਯੋਗਾਂ ਬਾਰੇ ਜਾਣੂ ਕਰਵਾ ਸਕਾਂ। ਔਕੜਾਂ ਦਾ ਖਿੜੇ ਮੱਥੇ ਸਾਹਮਣਾ ਕਰਨਾ Punjab ਦੀ ਵਿਰਾਸਤ ਹੈ ਅਤੇ ਹੜ੍ਹਾਂ ਦੇ ਵਿੱਚ ਭਾਵੇਂ ਬਹੁਤ ਨੁਕਸਾਨ ਹੋਇਆ, ਪਰ ਅਸੀਂ ਯਤਨਸ਼ੀਲ ਹਾਂ ਕਿ ਹੜ੍ਹ ਪੀੜਤ ਪਰਿਵਾਰਾਂ ਲਈ ਆਸਾਂ ਦੇ ਦੀਵੇ ਜਲਦ ਤੋਂ ਜਲਦ ਜਗਾ ਸਕੀਏ।
आपने जो इनकी अंग्रेजी को हिंदी और पंजाबी में ट्रांसलेट करके सबको बता दिया कि ये क्या चाहते हैं, दिल से आए हैं, आपका भी बहुत बहुत शुक्रिया। और एक बार फिर हर हाइनेस, और आपके पिछले साल इनके ब्रदर आए थे, छोटे ब्रदर, क्योंकि फैमिली बिजनेस है। जैसे हमारे यहाँ कल्चर है जॉइंट फैमिलीज का, डच कल्चर भी वो हमारे साथ मिलता है। जॉइंट फैमिलीज में रहते हैं, फैमिली बिजनेस है। So wish you all the best in future and hope for the long association with Punjab. आपने मुझे नीदरलैंड आने का न्योता दिया है, मैं स्वीकार करता हूं और जब भी मुझे टाइम मिला तो मैं कुछ किसानों को जो कुछ करना चाहते हैं लेटेस्ट तरीके से, उनको भी साथ में लेके आऊंगा और विजिट करवाऊंगा आपके जो चीज फैक्ट्रीज और windmills. And I know that Amsterdam is below the sea level. ਹਰ ਗਲੀ ਦੇ ਵਿੱਚ ਨਹਿਰ ਲੰਘਦੀ ਹੈ ਪਿੱਛੋਂ ਦੀ ਐਮਸਟਰਡਮ 'ਚ, ਹਰ ਗਲੀ ਦੇ ਵਿੱਚ, like Venezia in Italy. I traveled a lot. I traveled a lot from New Zealand to the west coast of America.
So Amsterdam is one of the wonderful city, wonderful country, Dutch country. And now you have a good soccer team also. They're doing, your many players are playing in Spanish League, EPL. I follow them.
ਤੇ ਉਧਰ ਹੀ ਤਿਉਹਾਰਾਂ ਤੋਂ ਪਹਿਲਾਂ Punjab ਸਰਕਾਰ ਦਾ ਮੁਲਾਜ਼ਮਾਂ ਨੂੰ ਇੱਕ ਵੱਡਾ ਤੋਹਫ਼ਾ ਦਿੱਤਾ ਗਿਆ। ਵਿੱਤ ਮੰਤਰੀ ਐਡਵੋਕੇਟ ਹਰਪਾਲ ਸਿੰਘ ਚੀਮਾ ਨੇ Punjab ਸਰਕਾਰ ਦੇ ਗਰੁੱਪ ਡੀ ਕਰਮਚਾਰੀਆਂ ਲਈ ਤਿਉਹਾਰਾਂ ਨੂੰ ਮਨਾਉਣ ਦੇ ਲਈ 10,000 ਰੁਪਏ ਪ੍ਰਤੀ ਕਰਮਚਾਰੀ ਵਿਆਜ ਮੁਕਤ ਐਡਵਾਂਸ ਹਾਸਲ ਕਰਨ ਦੀ ਪੇਸ਼ਕਸ਼ ਦਾ ਐਲਾਨ ਕੀਤਾ ਹੈ ਤੇ ਇਸ ਪਹਿਲਕਦਮੀ ਦਾ ਉਦੇਸ਼ ਲਗਭਗ 35,894 ਕਰਮਚਾਰੀਆਂ ਨੂੰ ਤਿਉਹਾਰਾਂ ਦੇ ਮੱਦੇਨਜ਼ਰ ਵਿੱਤੀ ਸਹਾਇਤਾ ਪ੍ਰਦਾਨ ਕਰਨਾ ਹੈ। ਇੱਥੇ ਜਾਰੀ ਇੱਕ ਪ੍ਰੈਸ ਬਿਆਨ ਰਾਹੀਂ ਇੱਕ ਖੁਲਾਸਾ ਕਰਦਿਆਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ Punjab ਸਰਕਾਰ ਅਤੇ ਆਪਣੇ ਕਰਮਚਾਰੀਆਂ ਪ੍ਰਤੀ ਵਚਨਬੱਧਤਾ ਨੂੰ ਉਜਾਗਰ ਕਰਦਿਆਂ ਕਿਹਾ ਕਿ ਵਿੱਤੀ ਸਾਲ 2024-25 ਦੌਰਾਨ ਸੂਬੇ ਵਿੱਚ 36,065 ਗਰੁੱਪ ਡੀ ਕਰਮਚਾਰੀ ਸਨ ਤੇ ਜਿਨ੍ਹਾਂ ਵਿੱਚੋਂ 13,375, ਲਗਭਗ 37% ਨੇ ਇਹੀ ਐਡਵਾਂਸ ਲਿਆ, ਜਿਸ ਤੇ 13 ਕਰੋੜ 37 ਲੱਖ 50 ਹਜ਼ਾਰ ਰੁਪਏ ਖਰਚ ਹੋਏ। ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ, ਜੇਕਰ ਸਾਰੇ ਯੋਗ ਗਰੁੱਪ ਡੀ ਕਰਮਚਾਰੀ ਇਸ ਵਿੱਤੀ ਸਾਲ ਇਸ ਵਿੱਚ ਐਡਵਾਂਸ ਦਾ ਲਾਭ ਲੈਂਦੇ ਹਨ ਤਾਂ ਕੁੱਲ ਖਰਚ 35.99 ਕਰੋੜ ਰੁਪਏ ਹੋਣ ਦਾ ਅਨੁਮਾਨ ਹੈ। ਤੇ ਉਹਨਾਂ ਪੁਸ਼ਟੀ ਕੀਤੀ ਕਿ ਵਿੱਤੀ ਸਾਲ 2025-26 ਲਈ ਇਸ ਉਦੇਸ਼ ਦੇ ਲਈ 20 ਕਰੋੜ ਰੁਪਏ ਦਾ ਸ਼ੁਰੂਆਤੀ ਬਜਟ ਪ੍ਰਬੰਧ ਕੀਤਾ ਗਿਆ। ਉਹਨਾਂ ਨੇ ਕਿਹਾ, ਜੇਕਰ ਵਾਧੂ ਖਰਚ ਦੀ ਲੋੜ ਪਈ ਤਾਂ ਇਸ ਵਿੱਤੀ ਸਾਲ ਦੇ ਲਈ ਸੋਧੇ ਹੋਏ ਅਨੁਮਾਨਾਂ ਰਾਹੀਂ ਵਾਧੂ ਅਲਾਟਮੈਂਟ ਪ੍ਰਾਪਤ ਕਰਕੇ ਲੋੜੀਂਦੇ ਫੰਡ ਮੁਹੱਈਆ ਕਰਾ ਦਿੱਤੇ ਜਾਣਗੇ। 20 ਅਕਤੂਬਰ ਨੂੰ ਦੀਵਾਲੀ ਦੇ ਤਿਉਹਾਰ ਨੂੰ ਵੇਖਦੇ ਹੋਏ ਵਿੱਤ ਮੰਤਰੀ ਨੇ ਐਲਾਨ ਕੀਤਾ ਕਿ ਇਸ ਰਕਮ ਦੀ ਵੰਡ 17 ਅਕਤੂਬਰ ਤੱਕ ਖਜ਼ਾਨੇ ਵਿੱਚੋਂ ਕਰਵਾ ਦਿੱਤੀ ਜਾਵੇਗੀ ਤੇ ਇਸ ਵਿਆਜ ਮੁਕਤ ਐਡਵਾਂਸ ਦੀ ਅਦਾਇਗੀ ਸੰਬੰਧਿਤ ਕਰਮਚਾਰੀ ਵੱਲੋਂ ਪੰਜ ਬਰਾਬਰ ਮਾਸਿਕ ਕਿਸ਼ਤਾਂ ਵਿੱਚ ਕੀਤੀ ਜਾਵੇਗੀ, ਜਿਸ ਦੀ ਕਟੌਤੀ ਪ੍ਰਕਿਰਿਆ ਨਵੰਬਰ 2025 ਦੀ ਤਨਖਾਹ ਤੋਂ ਸ਼ੁਰੂ ਹੋਵੇਗੀ। ਰੁਖ ਕਰਦੇ ਅਗਲੀ ਖਬਰ ਦੇ ਵੱਲ। ਯੂਥ akali dal ਦੀ ਸੇਵਾ ਨਿਰੰਤਰ ਜਾਰੀ ਹੈ, ਤਸਵੀਰਾਂ ਸਾਹਮਣੇ ਆਈਆਂ ਨੇ। ਸਰਦਾਰ Sukhbir Singh Badal, ਪ੍ਰਧਾਨ ਸ਼੍ਰੋਮਣੀ akali dal ਦੇ ਦਿਸ਼ਾ ਨਿਰਦੇਸ਼ ਤੇ ਯੂਥ akali dal ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਅਤੇ ਟੀਮ ਵੱਲੋਂ ਪਿੰਡ ਜੰਡ ਮੰਗੌਲੀ, ਹਲਕਾ ਘਨੌਰ ਵਿਖੇ ਫੌਗਿੰਗ ਦੀ ਸੇਵਾ ਕੀਤੀ ਗਈ। ਤਸਵੀਰਾਂ ਸਾਹਮਣੇ ਆਈਆਂ। ਸਰਬਜੀਤ ਸਿੰਘ ਝਿੰਜਰ ਨੇ ਦੱਸਿਆ ਕਿ ਯੂਥ ਦੀਆਂ ਟੀਮਾਂ ਪੂਰੇ Punjab ਵਿੱਚ ਇਹ ਸੇਵਾ ਕਰ ਰਹੀਆਂ ਹਨ ਅਤੇ ਇਹ ਲਗਾਤਾਰ ਜਾਰੀ ਰਹੇਗੀ।
ਅੱਜ ਅਸੀਂ ਖੜ੍ਹੇ ਹਾਂ ਜ਼ਿਲ੍ਹਾ ਪਟਿਆਲੇ ਦੇ ਹਲਕਾ ਘਨੌਰ ਦੇ ਪਿੰਡ ਜੰਡ ਮੰਗੌਲੀ। ਜਿਸ ਜਗ੍ਹਾ ਅਸੀਂ ਖੜ੍ਹੇ ਹਾਂ, ਇੱਥੇ ਘੱਟੋ ਘੱਟ 4-4, 5 ਫੁੱਟ ਫੁੱਟ ਪਾਣੀ ਸੀ, ਜਿੱਥੇ ਫਸਲਾਂ ਬਰਬਾਦ ਹੋ ਗਈਆਂ, ਕਿੰਨਾ ਨੁਕਸਾਨ ਹੋ ਗਿਆ ਉੱਥੇ, ਘਰਾਂ ਦਾ ਬਹੁਤ ਵੱਡਾ ਇਸ ਪਿੰਡ ਦੇ ਵਿੱਚ ਨੁਕਸਾਨ ਹੋਇਆ ਜੰਡ ਮੰਗੋਲੀ 'ਚ। ਮੈਂ ਦੇਖ ਰਿਹਾ ਕਿ ਕਿੰਨੇ ਘਰ ਢਹਿ ਗਏ, ਕਿੰਨੇ ਘਰਾਂ ਦੇ ਤਰੇੜਾਂ ਆ ਗਈਆਂ, ਬਹੁਤ ਜ਼ਿਆਦਾ ਗਰੀਬ ਪਰਿਵਾਰਾਂ ਦੇ, ਖਾਸ ਕਰਕੇ ਗਰੀਬ ਪਰਿਵਾਰਾਂ ਦੇ ਘਰ ਢਹਿ। ਇਹ ਫਸਲਾਂ ਬਰਬਾਦ ਹੋਈਆਂ, ਘਰ ਢਹਿ। ਉਹ ਤੋਂ ਬਾਅਦ ਜਿਹੜਾ ਪਾਣੀ ਪਿੱਛੇ ਛੱਡ ਕੇ ਗਿਆ, ਉਹ ਛੱਡ ਕੇ ਗਿਆ ਜ਼ਹਿਰੀਲਾ ਮੱਛਰ, ਜਿਹਦੇ ਨਾਲ ਬਹੁਤ ਬਿਮਾਰੀਆਂ ਲੱਗਣ ਦਾ ਜਿਹੜਾ ਖਤਰਾ ਉਹ ਪੈਦਾ ਹੋਇਆ ਹੋਇਆ। ਅੱਜ ਪੂਰੇ Punjab ਵਿੱਚ ਸਰਦਾਰ Sukhbir Singh Badal ਜੀ ਦੇ ਆਦੇਸ਼ਾਂ ਤੇ 15 ਤੋਂ ਵੱਧ ਹਲਕਿਆਂ ਦੇ ਵਿੱਚ Punjab ਦੇ ਵਿੱਚ ਪੂਰੇ 'ਚ ਯੂਥ akali dal ਦੀਆਂ ਟੀਮਾਂ ਪਿੰਡ-ਪਿੰਡ ਜਾ ਕੇ ਫੌਗਿੰਗ ਮਸ਼ੀਨਾਂ ਰਾਹੀਂ, ਕਿਉਂਕਿ ਉਹਨਾਂ ਨੇ 500 ਤੋਂ ਵੱਧ ਮਸ਼ੀਨਾਂ ਸਾਨੂੰ ਦਿੱਤੀਆਂ ਨੇ, ਫੌਗਿੰਗ ਮਸ਼ੀਨਾਂ ਰਾਹੀਂ ਇਕੱਲੇ-ਇਕੱਲੇ ਪਿੰਡ ਜਾ ਕੇ ਅੱਜ ਇਹ ਜਿਹੜੀ ਮੱਛਰ ਮਾਰਨ ਵਾਲੀ ਜਿਹੜੀ ਆ ਸਪਰੇਅ ਆ ਫੌਗਿੰਗ ਰਾਹੀਂ, ਇਹਦੇ ਰਾਹੀਂ ਅੱਜ ਸ਼ੁਰੂਆਤ ਕਰ ਰਹੇ ਹਾਂ। ਜੰਡ ਮੰਗੋਲੀ ਪਿੰਡ ਤੋਂ, ਘਨੌਰ ਤੋਂ ਸ਼ੁਰੂ ਕਰ ਰਹੇ ਹਾਂ। ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਵੀ ਇਹਦੀ ਜ਼ਰੂਰਤ ਹੋਊਗੀ, ਅੱਗੇ ਸਾਡੀ ਯੂਥ akali dal ਦੀ ਟੀਮ ਜਾ ਕੇ ਸਾਰੇ ਕਾਰਜ ਕਰੂਗੀ। ਜਿੱਥੇ ਪਹਿਲਾਂ ਡੀਜ਼ਲ ਦੀ ਸੇਵਾ ਕੀਤੀ, ਜਿੱਥੇ ਪਹਿਲਾਂ ਕੈਸ਼ ਦੀ ਸੇਵਾ ਕੀਤੀ, ਉਹਦੇ ਨਾਲ ਹੁਣ ਫੌਗਿੰਗ ਮਸ਼ੀਨਾਂ, ਅੱਗੇ ਪਸ਼ੂਆਂ ਦਾ ਚਾਰਾ ਜਾਂ ਕਿਸਾਨਾਂ ਨੂੰ ਜਿਹੜਾ ਬੀਜ ਹੋ ਗਏ ਫਸਲਾਂ ਦੇ, ਜਾਂ ਫਿਰ ਗਰੀਬ ਪਰਿਵਾਰਾਂ ਨੂੰ ਕਣਕ ਹੋ ਗਈ, ਉਹ ਸਾਰੀ ਸੇਵਾ ਸ਼੍ਰੋਮਣੀ akali dal ਇਕੱਠੀ ਕਰ ਰਿਹਾ, ਜਲਦੀ ਉਹ ਵੀ ਪਹੁੰਚਾਈ ਜਾਊਗੀ। ਅੱਜ ਅਸੀਂ ਇੱਥੇ ਯੂਥ akali dal ਦੀ ਟੀਮ ਲਾ ਕੇ ਜਿਹੜਾ ਸਾਰੀ ਇਹ ਫੌਗਿੰਗ ਜਿਹੜੀ ਆ ਕਰਨ ਲੱਗੇ ਹਾਂ, ਤਾਂ ਕਿ ਮੱਛਰਾਂ ਤੋਂ ਸਾਡੇ ਪਰਿਵਾਰਾਂ ਨੂੰ ਬਚਾ ਸਕੀਏ, ਇੱਕ ਦੂਜੇ ਦੀ ਬਾਂਹ ਫੜੀਏ। ਜਦੋਂ ਸਰਕਾਰਾਂ ਤੋਂ ਉਮੀਦ ਮੁੱਕ ਜਾਵੇ ਤਾਂ ਆਪਾਂ ਨੂੰ ਫਿਰ ਫਰਜ਼ ਬਣਦਾ ਇੱਕ ਦੂਜੇ ਦਾ ਹੱਥ ਫੜੀਏ। ਸ਼੍ਰੋਮਣੀ akali dal ਜੋ ਕਿ ਰਾਜ ਨਹੀਂ ਸੇਵਾ ਦਾ ਨਾਅਰਾ ਲਾ ਕੇ ਪਾਰਟੀ ਜਿਹੜੀ ਆ ਉਹ ਚੱਲਦੀ ਆ, ਕਦੇ ਕਦੇ ਇਹ ਨਹੀਂ ਵੀ ਰਾਜ ਭਾਗ ਦੇ ਵਿੱਚ ਹੀ ਸੇਵਾ ਕਰਦੀ ਆ, ਬਿਨਾਂ ਰਾਜ ਭਾਗ ਤੋਂ ਵੀ ਖੇਤਰੀ ਪਾਰਟੀ, Punjab ਦੀ ਪਾਰਟੀ, ਪੰਥ ਦੀ ਪਾਰਟੀ ਆਪਣਾ ਫਰਜ਼ ਸਮਝਦੇ ਹੋਏ ਪਹਿਲੇ ਦਿਨ ਤੋਂ ਇਹ ਹੜ੍ਹਾਂ ਦੀ ਮਾਰ ਹੇਠ ਆਏ ਹੋਏ Punjab ਦੇ ਲਈ ਸੇਵਾ ਵਿੱਚ ਜੁਟੀ ਹੋਈ ਆ।
ਤੇ ਉਧਰ ਹੀ Punjab ਪ੍ਰਧਾਨ aman arora ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ BJP ਤੇ ਨਿਸ਼ਾਨਾ ਸਾਧਿਆ ਗਿਆ ਤੇ ਆਪਣਾ ਪੱਖ ਸਾਹਮਣੇ ਰੱਖਿਆ ਗਿਆ। ਉਹਨਾਂ ਕਿਹਾ, ਕੇਂਦਰ ਦੀ BJP ਸਰਕਾਰ ਦੁਆਰਾ ਜੋ 1600 ਕਰੋੜ ਦੇ ਰਾਹਤ ਪੈਕੇਜ ਦਾ ਐਲਾਨ ਕੀਤਾ ਗਿਆ ਸੀ, ਉਹ ਵੀ BJP ਬਾਕੀ ਕੇਂਦਰੀ ਯੋਜਨਾਵਾਂ ਤਹਿਤ ਪੂਰੇ ਕਰਨ 'ਚ ਲੱਗੀ ਹੋਈ ਹੈ। NHAI ਤੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਪੈਸੇ ਜੋ ਰਾਹਤ ਪੈਕੇਜ ਤੋਂ ਵੱਖ ਦੇਣੇ ਬਣਦੇ ਸਨ, ਉਹ ਵੀ ਕੇਂਦਰ ਸਰਕਾਰ ਦੁਆਰਾ ਰਾਹਤ ਪੈਕੇਜ ਵਾਲੇ 800 ਕਰੋੜ ਫੰਡ ਵਿੱਚ ਜੋੜੇ ਜਾ ਰਹੇ ਨੇ। ਤੇ ਆਓ ਸੁਣਦੇ ਹਾਂ ਕਿ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਕਿਸੇ ਦੀ ਡੈਥ ਹੋ ਜੇ, 4 ਲੱਖ ਰੁਪਏ ਦੇ ਦਿਓ। ਜੋ ਸੀਐਮ ਸਾਹਿਬ ਨੇ ਚਿੱਠੀ ਲਿਖੀ ਸੀਗੀ 31 ਅਗਸਤ ਨੂੰ, ਅੱਜ ਮਹੀਨੇ ਤੋਂ ਉੱਪਰ ਹੋ ਗਿਆ। ਉਹਦੇ ਚ ਅਸੀਂ ਨੋਰਮਸ ਕੀ ਕਹੇ ਸੀਗੇ ਕਿ ਡੈਥ ਹੋ ਜਾਂਦੀ ਹੈ 4 ਲੱਖ ਦੀ ਤਾਂ 8 ਲੱਖ ਕਰ ਦਿਓ। ਕਿਸੇ ਦਾ ਕੋਈ ਕਿਸੇ ਦੇ ਲਿੰਬਸ ਦਾ ਨੁਕਸਾਨ ਹੋ ਜਾਂਦਾ ਹੈ, ਹੈਂਡੀਕੈਪ ਹੋ ਜਾਂਦਾ ਹੈ, 74,000 ਮਿਲਦਾ, ਉਹ 1.5 ਲੱਖ ਕਰ ਦਿਓ। ਹੋਰ ਤਾਂ ਹੋਰ, ਜੇ ਕਿਸੇ ਦਾ ਪੱਕਾ ਮਕਾਨ ਉਹ ਪਾਰਸ਼ਲੀ ਡੈਮੇਜ ਹੋ ਜੇ, ਘਰ ਦੀ ਛੱਤ ਗਿਰ ਜੇ, ਕੰਧਾਂ ਗਿਰ ਜਾਣ, ਤੇ ਐਸਡੀਆਰਐਫ ਦੇ ਇਹਨਾਂ ਦੇ ਅਖੌਤੀ ਨੋਰਮਸ ਕਹਿੰਦੇ ਨੇ ਕਿ 6500 ਰੁਪਏ ਦੇ ਦਿਓ। ਅੱਜ ਦੀ ਤਾਰੀਖ ਦੇ ਵਿੱਚ 6500 ਰੁਪਏ ਨਾਲ 800 ਇੱਟ ਵੀ ਨਹੀਂ ਆਉਂਦੀ ਹੈਗੀ, ਇੰਨੀ ਮਹਿੰਗਾਈ ਹੋ ਚੁੱਕੀ ਹੈ। ਤੇ ਜੇ ਕੇਂਦਰ ਸਰਕਾਰ ਕਹਿੰਦੀ ਹੈ ਕਿ ਉਹ 6500 ਦੀ ਬਜਾਏ ਵਧਾ ਕੇ 50,000 ਕਰ ਦਿਓ, ਇਹਦੇ 'ਚ ਗਲਤ ਕੀ ਹੈ? ਪਰ ਇਹਨਾਂ ਦੀ ਮੰਨਣ ਦੇ ਬਾਵਜੂਦ ਸੀਐਮ ਸਾਹਿਬ ਕੋਲੇ ਕਿ ਹਾਂਜੀ ਹੋਰ ਮਦਦ ਕਰਾਂਗੇ। ਸਪੈਸ਼ਲ ਪੈਕੇਜ ਤਾਂ ਕੀ ਗੱਲ ਕਰਨੀ ਸੀਗੀ, ਗੱਲਾਂ ਦੋ ਹੀ ਨਿਬੇੜੀਆਂ ਇਹਨਾਂ ਦੇ ਪ੍ਰੈਸ ਰਿਲੀਜ਼ ਨੇ ਕਿ ਜੀ ਇੱਕ ਤਾਂ ਜਿਹੜੇ ਤੁਹਾਡੇ ਕੋਲ ਪੈਸੇ ਪਏ ਨੇ ਉਹ ਸਾਡੇ ਪੁਰਾਣੇ ਨੋਰਮਸ ਮੁਤਾਬਕ ਉਹ ਦੇ ਦਿਓ, ਜਿਹੜਾ ਕਿ ਊਠ ਦੇ ਮੂੰਹ ਦੇ ਵਿੱਚ ਜੀਰੇ ਵਾਲੀ ਗੱਲ ਹੈ, ਨੰਬਰ 1। ਨੰਬਰ 2, ਜਿਹੜੀ ਉਹ ਗੱਲ ਕਹਿੰਦੇ ਨੇ ਕਿ 1600 ਕਰੋੜ ਰੁਪਏ ਦੇ ਕੇ, ਤੇ BJP ਵਾਲੇ ਵੀ ਬੜਾ ਕੋਠੇ ਚੜ੍ਹ ਚੜ੍ਹ ਰੌਲਾ ਪਾ ਰਹੇ ਸੀ, ਮੇਰੇ ਸਤਿਕਾਰਯੋਗ ਜਾਖੜ ਸਾਹਿਬ, ਬਿੱਟੂ ਸਾਹਿਬ, ਅਸ਼ਵਨੀ ਸ਼ਰਮਾ ਜੀ, ਕਿ ਸਾਰੇ ਦੇ ਕਿ ਜੀ ਪ੍ਰਧਾਨ ਮੰਤਰੀ 1600 ਕਰੋੜ ਦੇ ਗਏ। ਉਹਨਾਂ ਦੀ ਪ੍ਰੈਸ ਰਿਲੀਜ਼ ਕਲੀਅਰਲੀ ਕਹਿ ਰਹੀ ਹੈ ਕਿ ਜੀ 1600 ਕਰੋੜ ਜੋ ਪ੍ਰਧਾਨ ਮੰਤਰੀ ਸਾਹਿਬ ਦੇ ਕੇ ਗਏ ਨੇ, ਉਹ ਚੋਂ 805 ਕਰੋੜ ਰੁਪਇਆ, ਜਿਹਦੇ ਵਿੱਚੋਂ 170 ਕਰੋੜ ਰੁਪਏ ਜਿਹੜਾ ਕਿ ਨੈਸ਼ਨਲ ਹਾਈਵੇ ਅਥਾਰਟੀ ਨੇ ਪਹਿਲਾਂ ਹੀ ਮਨਜ਼ੂਰ ਕਰ ਰੱਖਿਆ ਹੈ, ਉਹ ਪਤਾ ਨਹੀਂ ਕਦੋਂ ਦਾ ਮਨਜ਼ੂਰ ਕੀਤਾ ਪਿਆ ਹੋਊਗਾ, 3 ਮਹੀਨੇ ਪੁਰਾਣਾ ਕਿ 6 ਮਹੀਨੇ ਪੁਰਾਣਾ ਕਿ ਸਾਲ ਪਹਿਲਾਂ ਦਾ ਹੈ, ਉਹ ਵੀ ਵਿੱਚੇ ਪਾਤਾ। ਤੇ ਜੋ ਸਾਨੂੰ ਪਤਾ ਲੱਗ ਰਿਹਾ ਹੈ, ਜੋ ਐਸਡੀਆਰਐਫ ਦੀ ਐਡਵਾਂਸ ਕਿਸ਼ਤ ਆਣੀ ਸੀ 260 ਰੁਪਇਆ 60 ਕਰੋੜ, ਉਹ ਵੀ ਵਿੱਚੇ ਪਾਤੀ। ਜਿਹੜੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਪੈਸੇ ਆਉਣੇ ਸੀਗੇ, ਉਹ ਚਾਹੇ ਬਾੜ੍ਹ ਆਵੇ ਨਾ ਆਉਂਦੇ, ਫਲੱਡਸ ਹੁੰਦੇ ਨਾ ਹੁੰਦੇ, ਆਪਦਾ ਹੁੰਦੀ ਨਾ ਹੁੰਦੀ, ਜਿਹੜੇ ਪੈਸੇ ਵੈਸੇ ਵੀ ਆਉਣੇ ਸੀਗੇ ਉਹ ਵੀ ਇਹਦੇ ਵਿੱਚ ਹੀ ਤੋਰ ਕੇ, ਮੈਨੂੰ ਤਾਂ ਲੱਗਦਾ ਕਿ ਲੋਕਾਂ ਦੇ ਨਾਲ ਇਸ ਤੋਂ ਵੱਡਾ ਧੋਖਾ ਕੋਈ ਹੋ ਨਹੀਂ ਸਕਦਾ ਹੈਗਾ।
Punjab ਦੇ ਵਿੱਚ ਫਿਰ ਤੋਂ ਜਿਹੜਾ ਕਿ ਮੌਸਮ ਬਦਲੇਗਾ, ਅਪਡੇਟ ਜਿਹੜੀ ਕਿ ਮੌਸਮ ਵਿਭਾਗ ਦੇ ਵੱਲੋਂ ਜਾਰੀ ਕਰ ਦਿੱਤੀ ਗਈ ਹੈ। Punjab ਦੇ ਮੌਸਮ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆਈ ਹੈ। ਦਰਅਸਲ Punjab ਵਿੱਚੋਂ ਮੌਨਸੂਨ ਦੇ ਵਿਦਾਈ ਹੋਣ ਤੋਂ ਬਾਅਦ ਤਾਪਮਾਨ ਦੇ ਵਿੱਚ ਥੋੜਾ ਵਾਧਾ ਵੇਖਣ ਨੂੰ ਮਿਲਿਆ। ਮਾਹਿਰਾਂ ਦਾ ਕਹਿਣਾ ਹੈ ਕਿ ਇਸ ਵਾਰ ਠੰਡ ਦੇਰ ਨਾਲ ਪਵੇਗੀ। ਜੀ ਹਾਂ, ਮੌਸਮ ਵਿਭਾਗ ਦੀ ਤਾਜ਼ਾ ਜਾਣਕਾਰੀ ਦੇ ਮੁਤਾਬਕ ਵਿਭਾਗ ਦੇ ਵੱਲੋਂ 1 ਤਰੀਕ ਤੋਂ ਲੈ ਕੇ 5 ਅਕਤੂਬਰ ਤੱਕ ਦੀ ਭਵਿੱਖਬਾਣੀ ਕੀਤੀ ਗਈ ਸੀ। 4 ਅਤੇ 5 ਅਕਤੂਬਰ ਨੂੰ ਸੂਬੇ ਦੇ ਮੌਸਮ ਵਿੱਚ ਪੂਰੀ ਤਰ੍ਹਾਂ ਬਦਲਾਅ ਵੇਖਣ ਨੂੰ ਮਿਲੇਗਾ। ਸੂਬੇ ਵਿੱਚ 5 ਅਕਤੂਬਰ ਨੂੰ ਭਾਰੀ ਬਾਰਿਸ਼ ਦੀ ਚੇਤਾਵਨੀ ਦਿੱਤੀ ਗਈ ਹੈ। ਤਾਜ਼ਾ ਜਾਣਕਾਰੀ ਮੁਤਾਬਕ 1, 2 ਅਤੇ 3 ਅਕਤੂਬਰ ਨੂੰ ਕੁਝ ਜ਼ਿਲ੍ਹਿਆਂ ਵਿੱਚ ਹਲਕੀ ਬਾਰਿਸ਼ ਦੀ ਵੀ ਸੰਭਾਵਨਾ ਦੱਸੀ ਗਈ ਹੈ, ਜਦਕਿ 4 ਅਤੇ 5 ਅਕਤੂਬਰ ਨੂੰ ਪੂਰੀ ਤਰ੍ਹਾਂ ਮੌਸਮ ਵਿੱਚ ਬਦਲਾਅ ਵੇਖਣ ਨੂੰ ਮਿਲੇਗਾ। ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਕਪੂਰਥਲਾ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕਾ, ਮੁਕਤਸਰ ਸਾਹਿਬ ਵਿੱਚ ਯੈਲੋ ਅਲਰਟ ਵੀ ਜਾਰੀ ਕਰ ਦਿੱਤਾ ਗਿਆ। ਉੱਥੇ ਹੀ ਮਾਹਿਰਾਂ ਦਾ ਕਹਿਣਾ ਹੈ ਕਿ ਠੰਡ ਲਿਆਉਣ ਵਾਲੀਆਂ ਹਵਾਵਾਂ ਅਜੇ ਤੱਕ ਸੈੱਟ ਨਹੀਂ ਹੋ ਸਕੀਆਂ। ਮੌਸਮ ਵਿਭਾਗ ਦੇ ਮੁਤਾਬਕ ਅਕਤੂਬਰ ਮਹੀਨੇ ਦੇ ਪਹਿਲੇ ਹਫ਼ਤੇ ਤੱਕ ਹੁਮਸ ਵਾਲੀ ਗਰਮੀ ਜਾਰੀ ਰਹਿ ਸਕਦੀ ਹੈ ਤੇ ਇਸ ਦੇ ਲਈ ਠੰਡੀਆਂ ਹਵਾਵਾਂ ਲਿਆਉਣ ਵਾਲੀਆਂ ਹਵਾਵਾਂ ਅਕਤੂਬਰ ਦੇ ਦੂਜੇ ਹਫ਼ਤੇ ਸੈੱਟ ਹੋਣਗੀਆਂ ਅਤੇ ਮੌਸਮ ਥੋੜਾ-ਥੋੜਾ ਠੰਡਾ ਹੋਣਾ ਸ਼ੁਰੂ ਹੋ ਜਾਵੇਗਾ। ਤੇ ਉਧਰ ਹੀ ਜੀਐਸਟੀ ਨੂੰ ਲੈ ਕੇ ਵੀ ਇੱਕ ਵੱਡੀ ਅਪਡੇਟ ਤੇ ਬਿਆਨ ਸਾਹਮਣੇ ਆਇਆ ਹੈ। ਦੇਸ਼ ਭਰ ਦੇ ਵਿੱਚ ਜੀਐਸਟੀ ਕਾ ਬਚਾਓ ਤਿਉਹਾਰ ਦੀ ਧੂਮ। ਹਿਮਾਚਲ ਪ੍ਰਦੇਸ਼ ਕਾਂਗਰਸ ਸਰਕਾਰ ਦੀ ਜਨਤਾ ਉੱਤੇ ਟੈਕਸ ਦਾ ਜਿਹੜਾ ਕਿ ਬੋਝ ਪਾ ਰਹੀ ਹੈ ਤੇ ਨੱਡਾ ਦੇ ਵੱਲੋਂ ਇਹ ਕਿਹਾ ਗਿਆ, ਉਹਨਾਂ ਨੇ ਕਿਹਾ ਕਿ ਬਦਕਿਸਮਤੀ ਦੀ ਗੱਲ ਹੈ ਕਿ ਹਿਮਾਚਲ ਪ੍ਰਦੇਸ਼ ਵਿੱਚ ਬਣਨ ਵਾਲਾ ਸੀਮੈਂਟ ਪ੍ਰਭਾਵੀ ਰਾਜ ਵਿੱਚ ਵਿਕਦਾ ਹੈ ਤੇ ਸਟਾਕ ਲੈਣਾ ਤੇ ਕਾਂਗਰਸ ਸਰਕਾਰ ਜਿਹੜੀ ਕਿ ਜਨਤਾ ਨੂੰ ਲੁੱਟ ਰਹੀ ਹੈ। ਤੇ ਆਓ ਸੁਣਦੇ ਉਹਨਾਂ ਦੇ ਵੱਲੋਂ ਹੋਰ ਕੀ ਆਖਿਆ ਗਿਆ।
हिमाचल प्रदेश में घरों के निर्माण एवं इंफ्रास्ट्रक्चर के पुनर्निर्माण की ज़रूरतों को ध्यान में रखते हुए सीमेंट पर जीएसटी में छूट दी गई, जिससे सीमेंट के प्रति बोरी पर 30 रुपए तक का दाम कम हो गए थे, क्योंकि पहले सीमेंट पर 28% जीएसटी लगता था, जो अब घट करके 18% हो गया है। हालांकि इसका लाभ हिमाचल प्रदेश की जनता नहीं ले पाई, क्योंकि कांग्रेस की सरकार, हिमाचल प्रदेश की कांग्रेस सरकार ने सीमेंट का दाम कम करने के बजाय सीमेंट के दाम को बढ़ा दिया है। जो जनता के हक का लाभ था, जिसका लाभ जनता को मिलना चाहिए था, उसे लूटने में हिमाचल सरकार उसी दिन से लग गई है जिस दिन जीएसटी पर छूट दी गई थी। एंटी डंपिंग ड्यूटी के नाम पर सीमेंट की 50 किलो की बोरी पर हिमाचल सरकार अब 16 रुपए तक का टैक्स वसूल कर रही है। जब हिमाचल प्रदेश आपदा और आर्थिक तंगी से गुजर रहा है, तब आम लोगों को राहत देने के बजाय कांग्रेस सरकार अपनी तिजोरी भरने में लगी है। यह अनैतिक एवं असंवेदनशील है। दुर्भाग्य की बात यह है कि हिमाचल प्रदेश में बनने वाला सीमेंट जब पड़ोसी राज्यों में बिकता है तो सस्ता मिलता है, लेकिन हिमाचल प्रदेश में महंगी दरों में बेचा जा रहा है। कांग्रेस की वर्तमान सरकार इतनी असंवेदनशील है कि सीमेंट के साथ साथ उसने पानी के बिल पर टैक्स बढ़ा दिया है, स्टाम्प शुल्क पर भी टैक्स बढ़ा दिया है, ग्रामीण जलापूर्ति पर भी 100 रुपए का एक मुश्त शुल्क लगा दिया है। साथ ही बिजली के बिल में भी भारी बढ़ोतरी कर दी है। प्रधानमंत्री श्री नरेंद्र मोदी जी हिमाचल प्रदेश की जनता को राहत देना चाहते हैं, लेकिन कांग्रेस सरकार उन पर टैक्स का और शुल्क का बोझ डालकर उन्हें बदहाल बनाने में लगी हुई है। यह हिमाचल की सरकार के प्रति कांग्रेस सरकार के अमानवीय चेहरे को उजागर करता है। इसकी जितनी भी निंदा की जाए वह कम है। सुक्खू की सरकार झूठी गारंटियों के नाम पर हिमाचल प्रदेश के आर्थिक स्थिति को बदहाल करके रख दिया है। ये जन विरोधी सरकार जनता समय आने पर इनको सबक सिखाएगी।
ਰੁਖ ਕਰਦੇ ਅਗਲੀ ਖਬਰ ਦੇ ਵੱਲ। ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਨਵਜੋਤ ਕੌਰ ਸਿੱਧੂ ਦੇ ਵੱਲੋਂ 2027 ਚੋਣਾਂ ਨੂੰ ਲੈ ਕੇ ਦਾਅਵੇਦਾਰੀ ਠੋਕੀ ਗਈ ਹੈ।
ਨਵਜੋਤ ਸਿੰਘ ਸਿੱਧੂ ਦੀ ਪਤਨੀ ਨਵਜੋਤ ਕੌਰ ਸਿੱਧੂ ਇੱਕ ਵਾਰ ਫਿਰ ਰਾਜਨੀਤੀ ਵਿੱਚ ਸਰਗਰਮ ਹੋ ਗਈ ਹੈ। ਜੀ ਹਾਂ, ਦੱਸ ਦਿੰਦੇ ਹਾਂ ਕਿ ਬੀਤੇ ਕੱਲ੍ਹ 1 ਅਕਤੂਬਰ ਉਹਨਾਂ ਨੇ ਅੰਮ੍ਰਿਤਸਰ ਪੂਰਬੀ ਵਿਧਾਨ ਸਭਾ ਸੀਟ ਦੇ ਲਈ ਆਪਣੀ ਉਮੀਦਵਾਰੀ ਲਈ ਦਾਅਵੇਦਾਰੀ ਠੋਕੀ ਹੈ। ਚੰਡੀਗੜ੍ਹ ਵਿੱਚ ਇੱਕ ਕਾਂਗਰਸ ਮੀਟਿੰਗ ਦੌਰਾਨ ਉਹਨਾਂ ਨੇ ਕਿਹਾ ਕਿ ਉਹ ਜਨਤਾ ਦੀ ਸੇਵਾ ਕਰਨਾ ਚਾਹੁੰਦੀ ਹੈ ਅਤੇ ਇੱਕ ਵਿਧਾਇਕ ਵਜੋਂ ਹੋਰ ਵੀ ਵਧੀਆ ਢੰਗ ਨਾਲ ਅਜਿਹਾ ਕਰ ਸਕੇਗੀ। ਉਹਨਾਂ ਨੇ ਅੱਗੇ ਕਿਹਾ ਕਿ ਹਲਕੇ ਦੇ ਲੋਕ ਵੀ ਚਾਹੁੰਦੇ ਹਨ ਕਿ ਉਹ ਚੋਣਾਂ ਲੜੇ। ਤੁਹਾਨੂੰ ਦੱਸ ਦਈਏ ਕਿ ਨਵਜੋਤ ਕੌਰ ਲੰਬੇ ਸਮੇਂ ਤੋਂ ਕਾਂਗਰਸ ਅਤੇ ਰਾਜਨੀਤੀ ਤੋਂ ਦੂਰ ਸੀ, ਪਰ ਹੁਣ ਉਹਨਾਂ ਨੇ ਦੁਬਾਰਾ ਸਰਗਰਮ ਹੋਣ ਨਾਲ Punjab ਦੀ ਰਾਜਨੀਤੀ ਵਿੱਚ ਵੱਡਾ ਹਲਚਲ ਜਿਹੜਾ ਕਿ ਹੋ ਚੁੱਕਿਆ ਹੈ। ਦੱਸ ਦਈਏ ਕਿ ਰਾਜਨੀਤੀ ਵਿੱਚ ਵਾਪਸੀ ਅਤੇ ਐਕਟਿਵ ਹੋਣ ਤੋਂ ਬਾਅਦ ਨਵਜੋਤ ਕੌਰ ਨੇ ਕਿਹਾ, ਉਹਨਾਂ ਨੇ ਪਹਿਲਾਂ ਵੀ ਜਨਤਾ ਦੀ ਸੇਵਾ ਕੀਤੀ ਹੈ ਅਤੇ ਹੁਣ ਪੂਰੀ ਤਰ੍ਹਾਂ ਸਿਹਤਮੰਦ ਅਤੇ ਐਕਟਿਵ ਹੈ ਤੇ ਉਹਨਾਂ ਦੇ ਹਲਕੇ ਦੇ ਲੋਕ ਚਾਹੁੰਦੇ ਹਨ ਕਿ ਉਹ ਦੁਬਾਰਾ ਚੋਣ ਲੜੇ ਅਤੇ ਉਹ ਉਹਨਾਂ ਦੀਆਂ ਭਾਵਨਾਵਾਂ ਦਾ ਸਤਿਕਾਰ ਕਰੇਗੀ। ਪੰਜਾਬੀ ਇੰਡਸਟਰੀ ਦੇ ਮਸ਼ਹੂਰ ਗਾਇਕ ਰਾਜਵੀਰ ਜਵੰਦਾ ਨੂੰ ਲੈ ਕੇ, ਉਹਨਾਂ ਦੀ ਸਿਹਤ ਨੂੰ ਲੈ ਕੇ ਇੱਕ ਅਪਡੇਟ ਸਾਹਮਣੇ ਆ ਰਹੀ ਹੈ। ਮਸ਼ਹੂਰ ਪੰਜਾਬੀ ਗਾਇਕ ਅਤੇ ਅਦਾਕਾਰ ਰਾਜਵੀਰ ਜਵੰਦਾ ਕੁਝ ਦਿਨ ਪਹਿਲਾਂ ਹਿਮਾਚਲ ਪ੍ਰਦੇਸ਼ ਦੇ ਬੱਦੀ ਨੇੜੇ ਇੱਕ ਭਿਆਨਕ ਸੜਕ ਹਾਦਸੇ ਵਿੱਚ ਗੰਭੀਰ ਜ਼ਖਮੀ ਹੋ ਗਏ ਸਨ। 35 ਸਾਲਾ ਰਾਜਵੀਰ ਆਪਣੀ ਬਾਈਕ ਤੋਂ ਜਾ ਰਹੇ ਹਨ ਜਦੋਂ ਉਹ ਹਾਦਸੇ ਦਾ ਸ਼ਿਕਾਰ ਹੋਏ ਤੇ ਇਸ ਹਾਦਸੇ ਵਿੱਚ ਉਹਨਾਂ ਦੇ ਸਿਰ ਅਤੇ ਰੀੜ੍ਹ ਦੀ ਹੱਡੀ ਵਿੱਚ ਗੰਭੀਰ ਸੱਟਾਂ ਲੱਗੀਆਂ। ਉਹ ਉਸ ਸਮੇਂ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਵੈਂਟੀਲੇਟਰ ਸਪੋਰਟ ਤੇ ਹੈ ਅਤੇ ਉਹਨਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ। 30 ਸਤੰਬਰ ਨੂੰ ਹਸਪਤਾਲ ਵੱਲੋਂ ਜਾਰੀ ਇੱਕ ਬਿਆਨ ਵਿੱਚ ਕਿਹਾ ਗਿਆ ਸੀ ਕਿ ਰਾਜਵੀਰ ਦੀ ਨਿਊਰੋਲੋਜੀਕਲ ਹਾਲਤ ਨਾਜ਼ੁਕ ਬਣੀ ਹੋਈ ਹੈ। ਡਾਕਟਰਾਂ ਦੇ ਉਹਨਾਂ ਦੇ ਦਿਮਾਗ ਵਿੱਚ ਹਾਈਪੋਕਸਿਕ ਬਦਲਾਅ ਅਤੇ ਉਹਨਾਂ ਦੇ ਸਰਵਾਈਕਲ ਅਤੇ ਡੋਰਸਲ ਰੀੜ੍ਹ ਦੀ ਹੱਡੀ ਵਿੱਚ ਗੰਭੀਰ ਸੱਟਾਂ ਪਾਈਆਂ ਹਨ ਤੇ ਇਸ ਦੇ ਨਤੀਜੇ ਵਜੋਂ ਉਹਨਾਂ ਦੀਆਂ ਬਾਹਾਂ ਅਤੇ ਲੱਤਾਂ ਵਿੱਚ ਕਾਫੀ ਕਮਜ਼ੋਰੀ ਹੈ ਅਤੇ ਹਾਲਤ ਨੂੰ ਜੀਵਨ ਘਾਤਕ ਦੱਸਿਆ ਗਿਆ ਹੈ। 1 ਅਕਤੂਬਰ ਨੂੰ ਪੰਜਾਬੀ ਸਟਾਰ ਐਮੀ ਵਿਰਕ ਨੇ ਇੰਸਟਾਗ੍ਰਾਮ ਤੇ ਰਾਜਵੀਰ ਦੀ ਇੱਕ ਫੋਟੋ ਸਾਂਝੀ ਕੀਤੀ। ਉਹਨਾਂ ਨੇ ਪੰਜਾਬੀ ਵਿੱਚ ਲਿਖਿਆ, ਰਾਜਵੀਰ ਦੀ ਦਿਲ ਦੀ ਧੜਕਣ ਹੁਣ ਸਥਿਰ ਹੈ, ਕੁਦਰਤ ਆਪਣੀ ਦਇਆ ਦਿਖਾ ਰਹੀ ਹੈ ਅਤੇ ਸਾਡੀਆਂ ਪ੍ਰਾਰਥਨਾਵਾਂ ਕੰਮ ਕਰ ਰਹੀਆਂ ਹਨ। ਰਾਜਵੀਰ ਬਹਾਦਰੀ ਨਾਲ ਲੜ ਹੈ। ਤੇ ਇਸ ਪੋਸਟ ਤੋਂ ਬਾਅਦ ਸੋਸ਼ਲ ਮੀਡੀਆ ਤੇ ਪ੍ਰਸ਼ੰਸਕਾਂ ਨੇ ਰਾਜਵੀਰ ਲਈ ਦੁਆਵਾਂ ਅਤੇ ਸ਼ੁਭਕਾਮਨਾਵਾਂ ਭੇਜੀਆਂ। ਸਾਬਕਾ ਮੰਤਰੀ ਅਨਿਲ ਜੋਸ਼ੀ ਜਿਹੜੇ ਕਿ ਕਾਂਗਰਸ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ ਤੇ ਉਹਨਾਂ ਦਾ ਨਿੱਘਾ ਸਵਾਗਤ ਵੀ ਕੀਤਾ ਗਿਆ। Punjab ਦੀ ਸਿਆਸਤ ਵਿੱਚ ਇੱਕ ਹੋਰ ਧਮਾਕਾ ਹੋਇਆ ਜਦੋਂ ਸੂਬੇ ਦੇ ਸਾਬਕਾ ਮੰਤਰੀ ਅਤੇ ਸ਼੍ਰੋਮਣੀ akali dal ਦੇ ਸੀਨੀਅਰ ਆਗੂ ਅਨਿਲ ਜੋਸ਼ੀ ਨੇ ਰਸਮੀ ਤੌਰ ਤੇ ਕਾਂਗਰਸ ਪਾਰਟੀ ਦਾ ਹੱਥ ਫੜ ਲਿਆ ਤੇ ਉਹਨਾਂ ਦੀ ਸ਼ਮੂਲੀਅਤ ਨੂੰ ਖਾਸ ਤੌਰ ਤੇ ਮਾਝਾ ਖੇਤਰ ਵਿੱਚ ਕਾਂਗਰਸ ਲਈ ਇੱਕ ਮਹੱਤਵਪੂਰਨ ਹੁਲਾਰਾ ਮੰਨਿਆ ਜਾ ਰਿਹਾ ਹੈ। ਤੇ ਚੰਡੀਗੜ੍ਹ ਦੇ ਵਿੱਚ ਹੋਏ ਇੱਕ ਸਾਦੇ ਪਰ ਅਹਿਮ ਸਮਾਗਮ ਦੌਰਾਨ ਜੋਸ਼ੀ ਨੂੰ ਪਾਰਟੀ ਵਿੱਚ ਸ਼ਾਮਲ ਕਰਵਾਉਣ ਲਈ ਕਾਂਗਰਸ ਦੇ ਵੱਡੇ ਆਗੂ ਮੌਜੂਦ ਰਹੇ। ਤੇ ਆਓ ਸੁਣਦੇ ਹਾਂ ਕਿ ਉਹਨਾਂ ਦੇ ਵੱਲੋਂ ਆਪਣੇ ਸੰਬੋਧਨ ਦੌਰਾਨ ਕੀ ਕਿਹਾ ਗਿਆ।
ਅੱਜ ਦੀ ਦਿਨ ਤੇ ਮੈਂ ਧੰਨਵਾਦ ਕਰਦਾ ਜੋ ਜੋ ਪਾਰਟੀ ਦੀ ਜੋ ਨੀਤੀਆਂ ਆਉਣਗੀਆਂ ਮੈਂ ਸਮਝੂੰਗਾ, ਜਿਸ ਤਰ੍ਹਾਂ ਦਾ ਵੀ ਕੰਮ ਦੇਣਗੇ, ਕਿਉਂਕਿ ਮੈਂ ਵਰਕਰ ਰਿਹਾ। ਮੈਂ ਤਕਰੀਬਨ ਸੰਗਠਨ 'ਚ ਤੇ ਪਾਰਟੀ ਦੇ ਵਿੱਚ ਤੇ ਸਰਕਾਰ ਦੇ ਵਿੱਚ 10 ਸਾਲ ਸਰਕਾਰ 'ਚ, ਬਾਕੀ ਤਕਰੀਬਨ 35 ਸਾਲ ਮੈਂ ਕੰਮ ਕੀਤਾ ਤੇ ਅਣਥੱਕ 18-18 ਘੰਟੇ ਕੰਮ ਕੀਤਾ। ਮੈਨੂੰ ਕੰਮ ਜਿਹੜਾ ਵਾ ਨਾ ਉਹ ਹੀ ਮੇਰੀ ਸਮਝ ਲਓ ਐਨਰਜੀ ਵੀ ਆ। ਜਿਸ ਤਰ੍ਹਾਂ ਮੈਂ ਤੇ ਸਟਕ ਇੱਕ ਸਾਲ ਤੋਂ ਮੈਂ ਕਿਸੇ ਪਾਰਟੀ 'ਚ ਨਹੀਂ ਹਾਂ, ਮੈਂ ਰਿਜ਼ਾਈਨ ਕਰਤਾ ਸੀ ਸ਼੍ਰੋਮਣੀ akali dal ਤੋਂ ਤਕਰੀਬਨ ਸਾਲ ਪਹਿਲਾਂ। ਤੇ ਮੈਂ ਐਂ ਲੱਗਦਾ ਜਿਸ ਤਰ੍ਹਾਂ ਮੇਰੀ ਮਤਲਬ ਮੈਂ ਵੀਕ ਹੋ ਰਿਹਾ, ਮੇਰੀ ਐਨਰਜੀ ਜਿਹੜਾ ਵਾ ਉਹ ਲੋਕਾਂ ਦੀ ਸੇਵਾ ਦੇ ਕੰਮ ਆ ਮੈਨੂੰ। ਇਸ ਕਰਕੇ ਇਹ ਅੱਜ ਫੇਰ ਇੱਕ ਹੋਰ ਬਹੁਤ ਵੱਡੀ ਐਨਰਜੀ ਫੀਲ ਹੋਈ ਹੈ ਤੇ ਮੈਨੂੰ ਪਾਰਟੀ ਨੇ ਬਹੁਤ ਸਤਿਕਾਰ ਦੇ ਕੇ, ਸਾਰੀ ਲੀਡਰਸ਼ਿਪ ਨੇ ਬਹੁਤ ਇੱਜ਼ਤ ਦੇ ਨਾਲ, ਬਹੁਤ ਮਾਣ ਦੇ ਨਾਲ, ਬੜੇ ਪਿਆਰ ਦੇ ਨਾਲ, ਕਿਉਂਕਿ ਮੈਂ ਜੁਆਇਨ ਕਰਨ ਤੋਂ ਪਹਿਲਾਂ ਵੀ Punjab ਦੀ ਸਾਰੀ ਲੀਡਰਸ਼ਿਪ ਨਾਲ, ਭਾਵੇਂ ਉਹ ਸੁੱਖੀ ਰੰਧਾਵਾ ਜੀ ਸੀ, ਸਰਕਾਰੀਆ ਸਾਹਿਬ ਆ, ਭਾਵੇਂ ਤ੍ਰਿਪਤ ਜੀ ਸੀਗੇ, ਪ੍ਰਤਾਪ ਜੀ ਬਾਜਵਾ ਜੀ, ਸਾਰੇ ਸਾਡੇ ਵੱਡੇ ਭਰਾ ਵਾ, ਸੋਨੀ ਸਾਹਿਬ, ਕੋਈ ਨਹੀਂ ਐਸਾ, ਔਜਲਾ ਸਾਹਿਬ, ਸਭ ਨੇ ਮੈਂ ਗੱਲ ਕੀਤੀ ਤੇ ਕਿਸੇ ਨੇ ਵੀ ਇਹ ਨਹੀਂ ਆਖਿਆ, ਉਹਨਾਂ ਨੇ ਸਾਰਿਆਂ ਨੇ ਵਾਰਮ welcome ਕੀਤਾ, ਦਿਲੋਂ ਕਿਹਾ ਵੀ ਆਪਾਂ ਇਕੱਠੇ ਹੋਈਏ, ਆਓ। ਤੇ ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਕੋਈ ਸਵਾਲ ਹੈ ਤਾਂ ਫਿਰ ਅੰਬਾ ਜੀ ਬੁਲਾਉਣਾ ਤੁਹਾਨੂੰ।
ਹਾਂਜੀ, ਸਵਾਲ ਕਰ ਲਓ ਜੀ, ਦੱਸੋ।
ਇੱਕ ਸਵਾਲ ਕਰ ਲੈਣ ਫਿਰ। ਜੀ।
ਦੇਖੋ, ਮੇਰੀ ਵਿਚਾਰਧਾਰਾ ਸ਼ੁਰੂ ਤੋਂ, ਮੈਂ ਕਿਸੇ ਪਾਰਟੀ 'ਚ ਨਹੀਂ ਰਿਹਾ, ਮੈਂ ਸੈਕੂਲਰਿਜ਼ਮ ਦਾ ਹਾਮੀ ਰਿਹਾ। ਮੈਂ 24 ਸਾਲ ਦੀ ਉਮਰ ਤੱਕ ਪਿੰਡ ਦੇ ਵਿੱਚ ਬਤੀਤ ਕੀਤੀ ਆਪਣੀ।
2-3 ਮਿੰਟ।
ਸਾਡਾ ਛੋਟਾ ਜਿਹਾ ਪਿੰਡ ਸੰਘੇ ਤਰਨਤਾਰਨ ਦੇ ਲਾਗੇ, ਜ਼ਮੀਂਦਾਰਾ ਵੀ ਕੀਤਾ। ਮੇਰੇ ਫਾਦਰ ਟੀਚਰ ਸੀ, ਅੱਤਵਾਦ ਦੇ ਗੋਲੀ ਨਾਲ ਉਹ ਸ਼ਹੀਦ ਹੋਏ।
10 ਮਿੰਟ ਮੀਟਿੰਗ में है आपकी। नीचे नीचे
ਤੇ ਮੈਂ ਤੁਹਾਨੂੰ ਦੱਸਿਆ ਕਿ ਮੈਂ ਸਾਡੇ ਸੀ ਯਾਰ ਦੋਸਤ ਵੀ ਸੀ ਸਾਰੇ, ਹਰ ਵਰਗ ਹਰ ਕਮਿਊਨਿਟੀ ਦੇ ਸੀਗੇ।
ਚਾਰ ਜਿਹਦੇ ਰਹਿ ਗਏ थे 10 ਮਿੰਟ।
ਸਾਨੂੰ ਕਦੀ ਫੀਲ ਨਹੀਂ ਸੀ ਹੋਇਆ ਕੌਣ ਹਿੰਦੂ ਆ, ਕੌਣ ਸਿੱਖ ਆ, ਕੌਣ BC ਆ, ਕੌਣ SC ਆ। ਤੇ ਮੈਂ ਜੇ ਇਸੇ ਕਰਕੇ ਮੈਂ ਪਹਿਲਾਂ ਦੱਸਿਆ ਵੀ ਜਦੋਂ ਮੈਂ ਸਰਕਾਰ 'ਚ ਵੀ ਸੀ ਨਾ, ਉਸ ਵੇਲੇ ਵੀ ਅੱਜ ਤੱਕ ਪੂਰੇ Punjab 'ਚ ਮੈਂ ਦਾਅਵਾ ਕਰ ਰਿਹਾ ਪ੍ਰੈਸ ਦੇ ਸਾਹਮਣੇ, ਕੋਈ ਇੱਕ ਬੰਦਾ ਵਰਕਰ ਲੀਡਰ ਇਹ ਕਹਿ ਦੇ ਕਿ ਮੇਰੇ ਆਫਿਸ ਜਾਂ ਮੇਰੇ ਇੱਥੇ ਸਰਕਾਰੀ ਆਫਿਸ ਜਾਂ ਅੰਮ੍ਰਿਤਸਰ ਕੋਈ ਆਇਆ ਤੇ ਮੈਂ ਉਹਨੂੰ ਪੁੱਛਿਆ ਵੀ ਪਹਿਲਾਂ ਪਾਰਟੀ ਦੱਸ ਤੇ ਫੇਰ ਕੰਮ ਕਰੂੰ। ਇੱਕ ਵੇਖੋ, ਇਹ ਕੋਈ ਚੈਲੰਜ ਛੋਟਾ ਨਹੀਂ ਗਾ, ਸਭ ਕਰਦੇ ਆ, ਇਹ ਫਲਾਨੀ ਪਾਰਟੀ ਦਾ ਫਲਾਨੀ, ਇੱਕ ਵੀ ਨਹੀਂ ਕਹਿ ਸਕਦਾ ਕਿ ਮੈਂ ਕਿਸੇ ਨੂੰ ਪੁੱਛਿਆ ਤੇਰੀ ਪਹਿਲਾਂ ਪਾਰਟੀ ਦੱਸ ਫੇਰ ਕੰਮ ਕਰੂੰਗਾ।
ਠੀਕ ਹੈ।
ਮੈਂ ਪਾਰਟੀਆਂ ਤੋਂ ਉੱਪਰ, ਜਾਤ ਧਰਮ ਤੋਂ ਉੱਪਰ ਉੱਠ ਕੇ ਕੰਮ ਕੀਤਾ, ਇਹੀ ਮੇਰਾ ਤਰੀਕਾ। ਤੇ ਮੈਨੂੰ ਲੱਗਾ ਵੀ ਇਸ ਤੋਂ ਬਾਅਦ ਜਦੋਂ ਮੈਂ ਸਾਰਾ ਇਹ ਦੁਬਾਰਾ ਇਹ ਹੁਣ ਕਾਂਗਰਸ ਜੁਆਇਨ ਕਰ ਰਿਹਾ, ਕਿਉਂਕਿ BJP ਨੇ ਤਾਂ ਮੈਨੂੰ ਪਾਰਟੀ ਚੋਂ ਕੱਢਿਆ ਸੀ, ਉਹ ਵੀ ਕਿਸਾਨਾਂ ਦੇ ਨਾਲ, Punjab ਦੇ ਕਿਸਾਨਾਂ ਦੇ ਨਾਲ ਜੋ ਧੱਕਾ ਹੋ ਰਿਹਾ ਸੀ ਜਾਂ ਜੋ ਉਹਨਾਂ ਦੇ ਉੱਤੇ ਥੋਪੇ ਜਾ ਰਹੇ ਸੀ ਉਹ ਕ੍ਰਿਸ਼ੀ ਕਾਨੂੰਨ, ਮੈਂ ਅਸਲੀਅਤ ਦੱਸੀ ਸੀ ਪਾਰਟੀ ਨੂੰ
ਵੇਟ ਕਰ 10 10 ਮਿੰਟ ਵੇਟ ਕਰ।
ਤੇ ਉਧਰ ਹੀ ਆਧਾਰ ਕਾਰਡ ਸੰਬੰਧੀ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। Unique Identification Authority of India ਨੇ 1 ਅਕਤੂਬਰ ਤੋਂ ਆਧਾਰ ਕਾਰਡ ਨਾਲ ਸੰਬੰਧਿਤ ਸੇਵਾਵਾਂ ਲਈ ਫੀਸ ਵਧਾ ਦਿੱਤੀ ਹੈ। ਜੀ ਹਾਂ, ਜਦੋਂ ਕਿ ਨਵੇਂ ਆਧਾਰ ਕਾਰਡਾਂ ਲਈ ਅਜੇ ਵੀ ਕੋਈ ਚਾਰਜ ਨਹੀਂ ਲੱਗੇਗਾ। ਕਾਰਡ ਤੇ ਨਾਮ, ਪਤਾ, ਬਾਇਓਮੈਟ੍ਰਿਕਸ ਜਾਂ ਹੋਰ ਵੇਰਵਿਆਂ ਨੂੰ ਅਪਡੇਟ ਕਰਨ ਲਈ ਪਹਿਲਾਂ ਫੀਸ 50 ਰੁਪਏ ਸੀ ਤੇ ਇਹ ਹੁਣ ਵਧਾ ਕੇ 75 ਰੁਪਏ ਕਰ ਦਿੱਤੀ ਗਈ ਹੈ। ਤੇ ਇਸ ਤੋਂ ਇਲਾਵਾ ਬਾਇਓਮੈਟ੍ਰਿਕ ਅਪਡੇਟਾਂ ਲਈ ਫੀਸ ਵੀ 100 ਰੁਪਏ ਤੋਂ ਵਧਾ ਕੇ 125 ਰੁਪਏ ਕਰ ਦਿੱਤੀ ਗਈ ਹੈ ਤੇ ਇਹ ਬਦਲਾਅ ਲਗਭਗ 5 ਸਾਲਾਂ ਬਾਅਦ ਕੀਤਾ ਗਿਆ। ਨਵਜੰਮੇ ਬੱਚਿਆਂ ਲਈ ਆਧਾਰ ਕਾਰਡ ਸੇਵਾਵਾਂ ਮੁਫਤ ਰਹਿਣਗੀਆਂ। ਆਧਾਰ ਕਾਰਡ ਜਾਰੀ ਹੋਣ ਤੋਂ ਬਾਅਦ 5 ਸਾਲ ਦੀ ਉਮਰ ਵਿੱਚ ਬਾਇਓਮੈਟ੍ਰਿਕ ਅਪਡੇਟ ਲਾਜ਼ਮੀ ਹਨ, ਜਿਸ ਤੋਂ ਬਾਅਦ 5 ਤੋਂ 7 ਸਾਲ ਅਤੇ 15 ਤੋਂ 17 ਸਾਲ ਦੇ ਵਿਚਕਾਰ ਦੁਹਰਾਉਣ ਵਾਲੀਆਂ ਪ੍ਰਕਿਰਿਆਵਾਂ ਹਨ। UIDAI ਨੇ ਇਹਨਾਂ ਉਮਰ ਸਮੂਹਾਂ ਦੇ ਬੱਚਿਆਂ ਅਤੇ ਕਿਸ਼ੋਰਾਂ ਲਈ ਰਾਹਤ ਪ੍ਰਦਾਨ ਕੀਤੀ ਹੈ ਅਤੇ ਬਾਇਓਮੈਟ੍ਰਿਕ ਅਪਡੇਟਾਂ ਲਈ ਕੋਈ ਚਾਰਜ ਨਹੀਂ ਹੋਵੇਗਾ। ਘਰ ਵਿੱਚ ਆਧਾਰ ਅਪਡੇਟ ਕਰਨ ਜਾਂ ਮਸ਼ੀਨ ਨੂੰ ਕਿਸੇ ਸੁਵਿਧਾਜਨਕ ਪਤੇ ਤੇ ਪਹੁੰਚਾਉਣ ਦੀ ਫੀਸ 700 ਰੁਪਏ ਹੈ, ਜੋ ਪਹਿਲਾਂ ਵਾਂਗ ਹੀ ਰਹੇਗੀ ਤੇ ਇਸ ਦੇ ਲਈ UIDAI ਨੂੰ ਈਮੇਲ ਕਰਨ ਦੀ ਲੋੜ ਹੁੰਦੀ ਹੈ, ਜਿਸ ਤੋਂ ਬਾਅਦ ਹੀ ਇਹ ਸੇਵਾ ਉਪਲਬਧ ਹੁੰਦੀ ਹੈ। ਤੇ ਉਧਰ ਹੀ ਖੇਡ ਜਗਤ ਨੂੰ ਲੈ ਕੇ ਗੱਲ ਕੀਤੀ ਜਾਵੇ ਤਾਂ ਸਰਪੰਚ ਸਾਹਿਬ ਦੀ ਜਿਹੜੀ ਕਿ ਮੁੜ ਤੋਂ ਵਾਪਸੀ ਹੋਈ ਹੈ। ਸ਼੍ਰੇਯਸ ਅਈਅਰ ਨੇ ਇੱਕ ਵਾਰ ਫਿਰ ਆਪਣੀ ਬੱਲੇਬਾਜ਼ੀ ਦੀ ਮਹਾਰਤ ਦਾ ਪ੍ਰਦਰਸ਼ਨ ਕੀਤਾ ਹੈ। ਭਾਰਤ ਏ ਲਈ ਖੇਡਦੇ ਹੋਏ ਉਸਨੇ ਸਿਰਫ 75 ਗੇਂਦਾਂ ਵਿੱਚ ਸੈਂਕੜਾ ਲਗਾਇਆ। ਕਾਨਪੁਰ ਵਿੱਚ ਆਸਟ੍ਰੇਲੀਆ ਏ ਵਿਰੁੱਧ ਪਹਿਲੇ ਅਣਅਧਿਕਾਰਤ ਵਨਡੇ ਵਿੱਚ ਅਈਅਰ ਨੇ ਸ਼ਾਨਦਾਰ ਸੈਂਕੜਾ ਲਗਾਇਆ, ਜਿਸ ਦੇ ਵਿੱਚ 12 ਚੌਕੇ ਅਤੇ 4 ਛੱਕੇ ਲੱਗੇ। ਅਈਅਰ ਤੀਜੇ ਨੰਬਰ ਤੇ ਬੱਲੇਬਾਜ਼ੀ ਕਰਨ ਦੇ ਲਈ ਆਏ ਅਤੇ ਤੁਰੰਤ ਆਪਣੀ ਤਾਕਤ ਦਿਖਾਈ ਤੇ ਇਹ IPL 2025 ਤੋਂ ਬਾਅਦ ਅਈਅਰ ਦਾ ਪਹਿਲਾ ਵੱਡਾ ਸਕੋਰ ਹੈ। ਤੇ ਅਈਅਰ ਨੇ ਹਾਲ ਹੀ ਵਿੱਚ ਟੈਸਟ ਫਾਰਮੈਟ ਤੋਂ ਬ੍ਰੇਕ ਲਿਆ, ਕਿਉਂਕਿ BCCI ਨੇ ਪੁਸ਼ਟੀ ਕੀਤੀ ਹੈ ਕਿ ਉਸ ਦੀ ਫਿਟਨੈਸ ਲੰਬੇ ਫਾਰਮੈਟ ਦੇ ਲਈ ਢੁਕਵੀਂ ਨਹੀਂ ਹੈ। ਭਾਰਤ ਏ ਲਈ ਪ੍ਰਿਯਾਂਸ਼ ਆਰਿਆ ਅਤੇ ਪ੍ਰਭਸਿਮਰਨ ਸਿੰਘ ਨੇ ਇੱਕ ਠੋਸ ਸ਼ੁਰੂਆਤ ਪ੍ਰਦਾਨ ਕੀਤੀ। ਪ੍ਰਿਯਾਂਸ਼ ਆਰਿਆ ਨੇ 84 ਗੇਂਦਾਂ ਵਿੱਚ 101 ਦੌੜਾਂ ਬਣਾਈਆਂ, ਜਦੋਂ ਕਿ ਪ੍ਰਭਸਿਮਰਨ ਸਿੰਘ ਨੇ 76 ਦੌੜਾਂ ਜੋੜੀਆਂ। ਪਰ ਤੀਜੇ ਨੰਬਰ ਤੇ ਬੱਲੇਬਾਜ਼ੀ ਕਰਦੇ ਹੋਏ ਕਪਤਾਨ ਸ਼੍ਰੇਯਸ ਅਈਅਰ ਨੇ ਕੰਗਾਰੂ ਗੇਂਦਬਾਜ਼ਾਂ ਨੂੰ ਹੋਰ ਵੀ ਪਛਾੜ ਦਿੱਤਾ ਤੇ ਇਹ ਖਬਰ ਲਿਖਣ ਵੇਲੇ ਉਹ ਪਹਿਲਾਂ ਹੀ ਸੈਂਕੜਾ ਬਣਾ ਚੁੱਕਿਆ ਸੀ ਤੇ ਜਿਸ ਦੇ ਵਿੱਚ 12 ਚੌਕੇ ਅਤੇ 4 ਛੱਕੇ ਲੱਗੇ ਸਨ ਤੇ ਵਿਚਕਾਰਲੇ ਓਵਰਾਂ ਦੇ ਵਿੱਚ ਬੱਲੇਬਾਜ਼ੀ ਕਰਦੇ ਹੋਏ ਅਈਅਰ ਨੇ ਸਿਰਫ 75 ਗੇਂਦਾਂ ਵਿੱਚ ਆਪਣਾ ਸੈਂਕੜਾ ਪੂਰਾ ਕੀਤਾ, ਜੋ ਕਿ ਕਮਾਲ ਦੀ ਗੱਲ ਹੈ। ਸ਼੍ਰੇਯਸ ਅਈਅਰ ਨੇ 110 ਦੌੜਾਂ ਦੀ ਪਾਰੀ ਖੇਡੀ। ਤਾਂ ਫਿਲਹਾਲ ਦੇ ਲਈ ਇਸ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।